ਫੇਸਬੁੱਕ ਦੇ ਉੱਤੇ ਸੁਰਿੰਦਰਪਾਲ ਸਿੰਘ ਔਲਖ ਨਾਂ ਦੀ ਇੱਕ ਰੀਅਲ ਆਈਡੀ ਹੈਗੀ ਆ, ਤੇ ਇਹ ਬੰਦਾ ਬਾਦਲ ਜੁੰਡਲੀ ਦਾ ਪੱਕਾ ਭਗਤ ਆ, ਭੇਡ ਕਹਿ ਲਈਏ। ਤੇ ਇਹਨੇ ਪੋਸਟ ਪਾਈ ਆ, ਜਿਹੜਾ ਟਰੰਪ ਮਾਸ ਡਿਪੋਰਟੇਸ਼ਨ ਕਰ ਰਿਹਾ ਨਾ, ਤੇ ਇੰਡੀਆ 'ਚ ਅੰਮ੍ਰਿਤਸਰ ਦੇ ਵਿੱਚ ਉਹਨੇ ਤਿੰਨ ਜਹਾਜ਼ ਭੇਜੇ ਨੇ ਆਰਮੀ ਦੇ ਭਰ ਕੇ। ਉਹਦੇ ਤੇ ਇਹਨੇ ਟਿੱਚਰ ਕੀਤੀ ਆ ਪੰਜਾਬੀਆਂ ਨੂੰ, ਤੇ ਬੋਲੀ ਇਹ ਮੋਦੀ ਦੀ ਬੋਲ ਰਿਹਾ ਇੱਥੇ। ਕਹਿੰਦਾ, ਲਓ ਬਈ, ਜਿਨ੍ਹਾਂ ਨੂੰ ਅਮਰੀਕੀ ਜਹਾਜ਼ ਦੇ ਅੰਮ੍ਰਿਤਸਰ ਉਤਰਨ ਤੇ ਇਤਰਾਜ਼ ਸੀ, ਹੁਣ ਭਰੋ ਟਿਕਟਾਂ ਤੇ ਲਿਆਓ ਪੰਜਾਬੀ ਗੁਆਟੇਮਾਲਾ ਦੀਆਂ ਜੇਲ੍ਹਾਂ ਚੋਂ। ਡਿਵੈਲਪਮੈਂਟ ਇਹ ਹੈਗੀ ਆ ਜਿਹਦੇ ਮੱਦੇਨਜ਼ਰ ਇਹਨੇ ਪੋਸਟ ਪਾਈ ਆ ਭੇਡ ਨੇ, ਬਈ ਟਰੰਪ ਨੇ ਤਿੰਨ ਜਹਾਜ਼ ਤਾਂ ਲਾਹ ਤੇ ਆਰਮੀ ਦੇ ਜਹਾਜ਼ ਭਰ ਕੇ ਅੰਮ੍ਰਿਤਸਰ ਦੇ ਵਿੱਚ, ਤੇ ਹੁਣ ਉਹਨੇ ਬਹੁਤ ਸਾਰੇ ਜਿਹੜੇ ਹੋਰ ਮੁਲਕਾਂ ਦੇ ਵੀ ਲੋਕ ਉੱਥੇ ਇਲੀਗਲ ਰਹਿੰਦੇ ਨੇ, ਉਹਨਾਂ ਸਮੇਤ ਇੰਡੀਅਨ ਉਹਨੇ ਭੇਜਣੇ ਸ਼ੁਰੂ ਕਰਤੇ ਨੇ ਜਿਹੜੇ ਅਮਰੀਕਾ ਦੇ ਨੇੜੇ ਮੁਲਕ ਨੇ। ਉਹਦੇ ਚੋਂ ਹੁਣ ਇਹਨੇ ਭੇਡ ਨੇ ਤਾਂ ਗੁਆਟੇਮਾਲਾ ਦਾ ਨਾਂ ਲਿਆ, ਇਸ ਤੋਂ ਬਿਨਾਂ ਉਹਦੇ ਵਿੱਚ ਪੈਨਾਮਾ, ਨਿਕਾਰਾਗੁਆ, ਕੋਸਟਾਰੀਕਾ ਵਗੈਰਾ ਇਹ ਕੰਟਰੀਆਂ ਦੇ ਵਿੱਚ ਵੀ ਲੋਕੀ ਭੇਜੇ ਨੇ ਤੇ ਉੱਥੇ ਹੋਟਲਾਂ ਵਗੈਰਾ 'ਚ ਉਹਨਾਂ ਨੂੰ ਰੱਖਿਆ ਗਿਆ ਆ। ਹੁਣ ਇਹ ਕਹਿੰਦਾ ਵੀ ਇਤਰਾਜ਼ ਜਿਨ੍ਹਾਂ ਨੂੰ ਹੈਗਾ ਪੰਜਾਬੀਆਂ ਨੂੰ ਤੇ ਅੰਮ੍ਰਿਤਸਰ ਉਤਰਨ ਦਾ, ਵੀ ਜਿਹੜਾ ਵੀ ਗੈਰਤਮੰਦ ਪੰਜਾਬੀ ਹੋਊਗਾ ਉਹਨੂੰ ਇਤਰਾਜ਼ ਹੋਣਾ ਬਣਦਾ ਆ, ਕਿਉਂਕਿ ਇਹਦੇ ਪਿੱਛੇ ਜਿਹੜਾ ਅੰਮ੍ਰਿਤਸਰ ਏਅਰਪੋਰਟ ਲਗਾਤਾਰ ਮੋਦੀ ਨੇ ਤਿੰਨ ਵਾਰੀ ਚੂਜ਼ ਕੀਤਾ ਹੈ, ਉਹਦੇ ਪਿੱਛੇ ਮੋਦੀ ਦੀ ਜਿਹੜਾ ਕਮੀਨਾਪਣ ਆ, ਉਹ ਹਰੇਕ ਬੰਦੇ ਨੂੰ, ਈਵਨ ਗੈਰ ਪੰਜਾਬੀਆਂ ਨੂੰ ਵੀ ਉਹ ਸਮਝ ਆ ਰਿਹਾ ਆ। ਪਰ ਇਹ ਬੰਦਾ ਬੋਲੀ ਬੋਲ ਰਿਹਾ ਹੈ, ਨੌਂਹ ਮਾਸ ਦਾ ਰਿਸ਼ਤਾ ਕਹਿ ਲਈਏ, ਤੇ ਬਾਦਲਾਂ ਦਾ ਚੇਲਾ ਹੋਵੇ ਤੇ ਮੋਦੀ ਦੇ ਬੋਲੀ ਬੋਲ ਰਿਹਾ ਹੋਵੇ ਇੱਥੇ। ਹੁਣ ਮੈਨੂੰ ਇਹ ਦੱਸੋ, ਜਿਹੜਾ ਜਹਾਜ਼ ਅੰਮ੍ਰਿਤਸਰ ਉਤਰਿਆ ਕਿਉਂ? ਪਹਿਲੀ ਗੱਲ ਤਾਂ ਇਹਨੂੰ ਜਸਟੀਫਾਈ ਕਰੇ ਵੀ ਕੀ ਉਸ ਜਹਾਜ਼ ਦੇ ਵਿੱਚ ਇਕੱਲੇ ਪੰਜਾਬੀ ਓ ਸੀਗੇ? ਫਿਰ ਤਾਂ ਚਲੋ ਮੰਨ ਲੈਂਦੇ ਆ ਵੀ ਪੰਜਾਬੀਆਂ ਦੀ ਸਹੂਲਤ ਵਾਸਤੇ ਉਹਨੇ ਜਿਹੜਾ ਜਹਾਜ਼ ਆ ਅੰਮ੍ਰਿਤਸਰ ਲਾਹ ਤਾ। ਹੁਣ ਜਿਹੜਾ ਜਹਾਜ਼ ਆ, ਮੈਂ ਇਸ ਭੇਡ ਦੀ ਲਈ ਤੇ ਜਿਹੜੇ ਹੋਰ ਸੱਜਣ ਵੀ ਸੁਣ ਰਹੇ ਨੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਦੀ ਜਾਣਕਾਰੀ ਲਈ, ਇਹ ਜਹਾਜ਼ ਜਿਹੜੇ ਤਿੰਨ ਜਹਾਜ਼ ਉੱਡੇ ਨੇ ਪਹਿਲੇ ਇੰਡੀਆ ਵਾਸਤੇ ਜਿਹੜੇ ਉਤਰੇ ਨੇ ਅੰਮ੍ਰਿਤਸਰ, ਇਹ ਕੈਲੀਫੋਰਨੀਆ ਸੂਬੇ ਤੋਂ ਉੱਡਦੇ ਨੇ। ਇਹ ਯੂਰਪ ਦੇ ਉੱਤੋਂ ਨਹੀਂ ਆਉਂਦੇ ਹੈਗੇ। ਇਹ ਆਉਂਦੇ ਹੈਗੇ ਨੇ ਇੱਧਰੋਂ ਚੀਨ ਵਾਲੇ ਪਾਸੇ, ਜਾਪਾਨ ਵਾਲੀ ਸਾਈਡ ਤੋਂ, ਯਾਨੀ ਜਿਹੜਾ ਆਸਟ੍ਰੇਲੀਆ ਤੇ ਜਾਪਾਨ ਦੇ ਵਿਚਕਾਰੋਂ ਸਾਊਥ ਕੋਰੀਆ, ਅੱਗੇ ਤੁਹਾਡਾ ਆ ਗਿਆ ਮਲੇਸ਼ੀਆ ਵਗੈਰਾ, ਫਿਲੀਪੀਨਸ, ਯਾਨੀ ਦੂਜੇ ਪਾਸਿਓਂ ਆਉਂਦਾ ਹੈ, ਪੂਰਬ ਵਾਲੇ ਪਾਸਿਓਂ ਐਂਟਰ ਕਰਦਾ ਇੰਡੀਆ ਦੇ ਵਿੱਚ। ਹੁਣ ਇਹ ਜਦੋਂ ਇਹ ਬੰਗਲਾਦੇਸ਼ ਵੀ ਨਹੀਂ ਆਉਂਦਾ ਹੈਗਾ ਇਹ ਪੂਰਬ ਵਾਲੇ ਪਾਸਿਓਂ। ਇਹ ਕੀ ਕਰਦਾ ਆ, ਇਹ ਜਿਹੜਾ ਤਮਿਲਨਾਡੂ ਸੂਬਾ ਆ, ਉਹਦੇ 1000-1500 ਕਿਲੋਮੀਟਰ ਸਾਊਥ 'ਚ ਜਾ ਕੇ, ਹੋਰ ਦੱਖਣ 'ਚ ਜਾ ਕੇ, ਯਾਨੀ ਪੰਜਾਬ ਤੋਂ ਜਿਹੜਾ ਤਮਿਲਨਾਡੂ ਆ ਦੱਖਣ ਦੇ ਵਿੱਚ ਆ, 2500, 4.75 ਕਿਲੋਮੀਟਰ ਦਾ ਡਿਸਟੈਂਸ ਹੋਊਗਾ। ਉਹ ਤੋਂ ਵੀ 1000-1500 ਥੱਲੇ ਸਮੁੰਦਰ ਦੇ ਵਿੱਚ ਜਾ ਕੇ ਇੱਕ ਛੋਟਾ ਜਿਹਾ ਟਾਪੂ ਆ ਜਿਹਨੂੰ ਡਿਆਗੋ ਗਾਰਸੀਆ ਕਹਿੰਦੇ ਨੇ। ਉਹ ਇੰਗਲੈਂਡ ਦੇ ਕਬਜ਼ੇ 'ਚ ਆ ਤੇ ਉੱਥੇ ਅਮਰੀਕਾ ਦਾ ਏਅਰ ਬੇਸ ਵੀ ਹੈਗਾ ਆ। ਜਿਹੜੀ ਆਖਰੀ ਉਡਾਨ ਭਰਦਾ ਆ ਉਹ, ਤਿੰਨ ਚਾਰ ਜਗ੍ਹਾ ਤੇ ਇਹ ਜਹਾਜ਼ ਰੁਕੇ ਨੇ ਹੁਣ ਤੱਕ ਤੇਲ ਭਰਾਉਣ ਵਾਸਤੇ, ਕਿਉਂਕਿ ਤੇਲ ਦਾ ਖਰਚਾ ਬਹੁਤ ਜ਼ਿਆਦਾ ਆ। 1 ਘੰਟੇ ਦੀ ਉਡਾਨ ਆ ਜਿਹੜੀ ਆਰਮੀ ਦੇ ਇਹਦੀ ਜਹਾਜ਼ ਦੀ, ਉਹ 28,000 ਡਾਲਰ 'ਚ ਪੈਂਦੀ ਆ ਅਮਰੀਕੀ, ਜਦੋਂ ਕਿ ਜਿਹੜਾ ਆਮ ਜਹਾਜ਼ ਆ, ਇਹ 8000, 8500 ਡਾਲਰ ਅਮਰੀਕੀ ਇਹਦਾ ਖਰਚਾ ਆ 1 ਘੰਟੇ ਦਾ। ਸੋ ਇਹ ਉੱਥੋਂ ਤੇਲ ਭਰਦਾ ਆ ਦੱਖਣ ਵਾਲੇ ਪਾਸਿਓਂ, ਤੇ ਤੇਲ ਭਰ ਕੇ ਤੇ ਸਾਰਾ ਇੰਡੀਆ ਗਾਹੁੰਦਾ ਹੋਇਆ ਤਮਿਲਨਾਡੂ, ਤਮਿਲਨਾਡੂ ਦੇ ਉੱਪਰ ਕਰਨਾਟਕਾ, ਮਹਾਰਾਸ਼ਟਰਾ, ਮੱਧ ਪ੍ਰਦੇਸ਼, ਯੂਪੀ, ਦਿੱਲੀ, ਹਰਿਆਣਾ ਤੇ ਪੰਜਾਬ ਜਾ ਕੇ ਉਤਰਦਾ ਇਹ।
ਤੇ ਇਹਦੇ ਵਿੱਚ ਮੋਦੀ ਦੀ ਸਿਆਸਤ ਸਮਝ ਆਉਂਦੀ ਹੈ ਵੀ ਉਹਨੇ ਪੰਜਾਬੀ ਬਦਨਾਮ ਕਰਨੇ ਨੇ। ਜੇ ਦਿੱਲੀ ਉਤਰਦਾ ਹੈ, ਨੈਸ਼ਨਲ ਕੈਪੀਟਲ ਇੰਡੀਆ ਦੀ ਦਿੱਲੀ ਆ, ਫਿਰ ਤਿੰਨਾਂ ਦੇ ਵਿੱਚੋਂ ਜਿਹੜੇ ਦੋ ਫਲਾਈਟਾਂ ਸੀਗੀਆਂ ਇਹ ਇੰਡੀਆ ਆਈਆਂ ਅੰਮ੍ਰਿਤਸਰ, ਉਹਨਾਂ ਵਿੱਚੋਂ ਬਹੁਤਾਤ ਗੁਜਰਾਤੀਆਂ ਦੀ ਹੈ। ਹੁਣ ਇਹ ਬੰਦਾ ਯਾਨੀ ਮੋਦੀ ਦੀ ਬੋਲੀ ਬੋਲਦਾ ਆ ਵੀ ਇਹ ਪੰਜਾਬੀਆਂ ਦੀ ਸਹੂਲਤ ਵਾਸਤੇ ਥੋੜ੍ਹਾ ਉਹਨੇ ਉੱਥੇ ਅੰਮ੍ਰਿਤਸਰ ਲਾਇਆ ਆ। ਜੇ ਇੰਨੀ ਹੀ ਇਹਨੂੰ ਮੋਦੀ ਨੂੰ ਹੈਗੀ ਆ ਪੰਜਾਬੀਆਂ ਦੀ ਸਹੂਲਤ ਭੇਡੇ, ਤਾਂ ਫਿਰ ਜਿਹੜੇ ਲੀਗਲੀ ਲੋਕੀ ਆਉਂਦੇ ਨੇ ਪੰਜਾਬੀ ਬਾਹਰੋਂ, ਉਹ ਤਾਂ ਲਾਉਂਦੇ ਨੇ ਦਿੱਲੀ, ਉਹਨਾਂ ਨੂੰ ਅੰਮ੍ਰਿਤਸਰ ਦੀ ਮੌਤ ਪੈ ਜਾਂਦੀ ਆ। ਇਹਦੀ ਭਾਰਤ ਮਾਤਾ ਦੀ ਸਰਕਾਰ ਨੂੰ ਜੇਕਰ ਅੰਮ੍ਰਿਤਸਰ ਨੂੰ ਡਾਇਰੈਕਟ ਫਲਾਈਟ ਦਿੱਤੀ ਜਾਵੇ ਕੋਈ ਯੂਰਪ ਤੋਂ ਜਾਂ ਕੈਨੇਡਾ ਤੋਂ, ਅਮਰੀਕਾ ਤੋਂ, ਹੈਂ। ਦੂਜੀ ਗੱਲ, ਇਸ ਭੇਡ ਨੂੰ ਮੈਂ ਜਵਾਬ ਦੇ ਰਿਹਾ, ਇਹਦੀ ਜਿਹੜੀ ਮੰਦਬੁੱਧੀ ਇਹ ਬੰਦੇ, ਯਾਨੀ ਇਹਨਾਂ ਦਾ, ਯਾਨੀ ਹੈ ਹੀ ਬੇਗੈਰਤ ਯਾਰ। ਜਿਹੜਾ ਬੰਦਾ ਬਾਦਲਾਂ ਦਾ ਸਪੋਰਟਰ ਹੋਵੇ, ਪੰਥ ਦੋਖੀਆਂ ਦਾ, ਉਹ ਤਾਂ ਗੈਰਤ ਤਾਂ ਉਹਦੀ ਮਰੀ ਓ ਹੋਣੀ ਆ। ਤੇ ਇਹਦੀ ਗੈਰਤ ਹੋਰ ਵੀ ਜ਼ਿਆਦਾ ਬੇਗੈਰਤ, ਯਾਨੀ ਡਬਲ ਬੇਗੈਰਤ ਹੈਗਾ ਵੀ ਜਿਹੜਾ ਮੋਦੀ ਦੀ ਵੀ ਬੋਲੀ ਬੋਲ ਰਿਹਾ ਸਾਰਾ ਕੁਝ ਜਾਣ ਕੇ। ਬਣਦਾ ਬਹੁਤ ਆਪਣੇ ਆਪ ਨੂੰ ਇੱਕ ਵੀ ਪੜ੍ਹਿਆ ਲਿਖਿਆ, ਮੈਨੂੰ ਦੱਸਦਾ, ਕਹਿੰਦਾ ਤੂੰ ਬਾਦਲਾਂ ਦੇ ਖਿਲਾਫ ਪੈਸੇ ਪਾ ਕੇ ਟੱਬਰ ਪਾਲ ਰਿਹਾ। ਮੇਰੀ ਜੁੱਤੀ ਪਾਲ ਰਹੀ ਹੈ ਟੱਬਰ ਤੇਰੇ ਵਰਗਿਆਂ ਦਾ ਤੇ ਬਾਦਲਾਂ ਦਾ, ਠੀਕ ਆ। ਅਗਲਾ ਸਵਾਲ ਮੇਰਾ ਇਹ ਆ ਵੀ ਕੀ ਜਿਹੜਾ ਇਹ ਟਰੰਪ ਨੇ ਜਹਾਜ਼ ਅੰਮ੍ਰਿਤਸਰ ਭੇਜਣੇ ਬੰਦ ਕੀਤੇ ਨੇ, ਕੀ ਇਹ ਸਾਡੇ ਇਤਰਾਜ਼ ਕਰਕੇ ਕੀਤੇ ਨੇ? ਕੋਈ ਆਪਣੀ ਅਕਲ ਨੂੰ ਹੱਥ ਮਾਰ, ਧੌਲਾ ਝਾਟਾ ਤੇਰਾ ਹੋਇਆ ਹੋਇਆ ਆ, ਬੁੱਢੇ ਵਰੇ ਤੂੰ ਖੇਹ ਪਵਾ ਰਿਹਾ ਆਪਣੇ ਸਿਰ ਦੇ ਵਿੱਚ। ਤੂੰ ਪਾ ਜਿੰਨੀਆਂ ਪੋਸਟਾਂ, ਛੱਡਦਾ ਨਹੀਂ ਤੁਹਾਨੂੰ ਮੈਂ, ਜਿੰਨੇ ਤੁਸੀਂ ਬਾਦਲ ਜੁੰਡਲੀ ਵਾਲੇ ਹੈਗੇ ਹੋ ਨਾ, ਪੰਥ ਦੋਖੀਆਂ ਦੇ, ਤੁਸੀਂ ਸਾਰਾ ਦਿਨ ਜਿਹੜੇ ਪਿਛਵਾੜਾ ਚੱਟਦੇ ਰਹਿੰਦੇ ਹੋ ਫੇਸਬੁੱਕ ਦੇ ਉੱਤੇ, ਤੁਹਾਨੂੰ ਬੰਦੇ ਦੇ ਪੁੱਤ ਹਾਲੇ ਤੱਕ ਤਾਂ ਤੁਸੀਂ ਨਹੀਂ ਬਣੇ ਹੈਗੇ। ਤੁਹਾਡਾ 25 ਸਾਲ ਤੁਸੀਂ ਰਾਜ ਕਰਨ ਦੇ ਦਮਗਜੇ ਮਾਰਦੇ ਸੀ 10 ਸਾਲ ਪਹਿਲਾਂ ਅੱਜ ਤੋਂ। 2025 ਚੱਲਦਾ, 2015-16 ਚ ਸੁਖਬੀਰ ਬਾਦਲ ਨੂੰ ਰੱਬ ਨਹੀਂ ਸੀ ਚੇਤੇ। ਅੱਜ ਤੁਹਾਡੇ ਦੋ ਐਮਐਲਏ ਰਹਿ ਗਏ ਨੇ 117 ਚੋਂ, ਐਮਪੀ ਰਹਿ ਗਿਆ ਇੱਕ। ਤੇ ਤੀਜੀ ਵਾਰੀ ਤੁਹਾਡੀ ਹੈਟ੍ਰਿਕ ਹਾਰ ਦੀ ਪੂਰੀ ਤਿਆਰੀ ਹੈ 2027 ਦੇ ਵਿੱਚ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ।